ਲੈ ਵੀ ਮਿੱਤਰੋ, ਤੁਹਾਨੂੰ ਲੈ ਕੇ ਆ ਗਏ ਆਪਾਂ ਫੁੱਲ ਬੋਡੀ ਮਸਾਜ ਸੈਂਟਰ ਦੇ ਵਿੱਚ। ਖਾਸੀਅਤ ਬਾਈ ਇੱਕ ਆ ਵੀ ਤੁਸੀਂ ਪੈਸੇ ਦੇਣੇ ਨੇ ਸਿਰਫ ਇੱਕ ਵਾਰੀ, ਉਸ ਤੋਂ ਬਾਅਦ ਬਾਈ ਜ਼ਿੰਦਗੀ ਭਰ ਫ੍ਰੀ ਦੇ ਵਿੱਚ ਤੁਸੀਂ ਆਪਦੀ ਫੁੱਲ ਬੋਡੀ ਮਸਾਜ ਜਿਹੜੀ ਕਰ ਸਕਦੇ ਹੋ। ਤੁਹਾਨੂੰ ਕਿਤੇ ਵੀ ਹੁਣ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਇੱਥੇ ਆਓ ਇੱਕ ਵਾਰੀ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਜ਼ਿੰਦਗੀ ਭਰ ਵਾਸਤੇ ਬਾਈ ਮੌਜ ਹੀ ਮੌਜ ਆ ਗਈ। ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਵੀਰ ਕਹਿੰਦਾ ਵੀ ਬਾਈ ਮੇਰੀ ਪੂਰੀ ਗਾਰੰਟੀ ਹੈਗੀ ਵੀ ਤੁਹਾਨੂੰ ਥਕਾਨ ਨਹੀਂ ਹੋਊਗੀ, ਤੁਹਾਡੀ ਫੁੱਲ ਬੋਡੀ ਮਸਾਜ ਇਹੀ ਜੀ ਹੋਊਗੀ ਨਾ। ਖੜਿਆਂਗੇ ਬਾਈ ਆਪਾਂ ਲੌਂਗੋਵਾਲ ਦੇ ਵਿੱਚ ਸਰਪੰਚ ਦੀ ਦੁਕਾਨ ਦੇ ਉੱਤੇ ਨਾ। ਕਾਕਾ ਬਾਈ ਆਪਣੇ ਕੋਲ ਆ, ਗੱਲਬਾਤ ਕਰਦੇ ਆ ਵੀ ਇਹ ਗੱਲ ਕੀ ਹੈ ਵੀ ਥੋੜੇ ਪੈਸਿਆਂ ਦੇ ਵਿੱਚ ਪੂਰੀ ਉਮਰ ਭਰ। ਕਾਕੇ ਕੀ ਹਾਲ ਨੇ ਬਾਈ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ?
ਆਓ ਵਧੀਆ, ਕਿਰਪਾ
ਠੀਕ ਹੈ ਜੀ। ਤੇ ਆਪਾਂ ਬਾਈ ਵੀਰਾਂ ਦੀ ਕਰਨੀ ਆ ਫੁੱਲ ਬੋਡੀ ਮਸਾਜ।
ਕਰਾਂਗੇ ਬਾਈ।
ਦੱਸੋ ਬਾਈ ਕੀ ਗੱਲਬਾਤ ਹੈਗੀ?
ਆਪਣੇ ਕੋਲੇ ਹੁੰਦੇ ਨੇ ਵੀਰੇ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਮਸਾਜ ਕਰਦੇ ਨੇ।
ਅੱਛਾ, ਹੂੰ,
ਹਾਂਜੀ, ਇੱਕ ਪਹਿਲੇ ਨੰਬਰ ਤੇ ਆਉਂਦਾ ਆਪਣੇ ਕੋਲੇ ਆਹ ਮਿੰਨੀ ਮਸਾਜਰ।
ਮਿੰਨੀ ਮਸਾਜਰ ਆ ਗਿਆ।
ਇਹ ਅੱਠ ਤਰੀਕਿਆਂ ਨਾਲ ਮਸਾਜ ਕਰਦਾ ਜੀ।
ਹਾਂਜੀ,
ਬਹੁਤੇ ਤਾਂ ਇਹਦੇ ਬਾਰੇ ਜਾਣਦੇ ਨੇ, ਜਿਹੜੇ ਨਹੀਂ ਵੀ ਜਾਣਦੇ ਉਹਨਾਂ ਨੂੰ ਮੈਂ ਦੱਸ ਦੇਣਾ ਵੀ ਇਹ ਅੱਠ ਤਰੀਕਿਆਂ ਨਾਲ ਮਸਾਜ ਕਰਦਾ ਜੀ।
ਹਾਂ, ਹੂੰ ਹੂੰ
ਤੇ ਜੇ ਮੰਨ ਲਓ ਕਿਸੇ ਨੂੰ ਸਰਵਾਈਕਲ ਆ ਜਾਂ ਬੈਕ ਪੇਨ ਰਹਿੰਦਾ, ਇਹ ਉਹਦੇ ਵਾਸਤੇ ਵੀ ਬਹੁਤ ਚੰਗੀ ਚੀਜ਼ ਹੈ।
ਹਾਂ, ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਸਾਰਾ ਡੇਢ ਸੌ ਰੁਪਏ ਦਾ ਪ੍ਰੋਡਕਟ ਹੈ ਜੀ।
ਕਿੰਨੇ ਰੁਪਈਆਂ ਦਾ ਬਈ ਇਹ? ਲੈ ਵੀ ਸਿਰਫ ਡੇਢ ਸੌ ਰੁਪਏ ਦਾ। ਦੇਖ ਸਕਦੇ ਹੋ ਤੁਸੀਂ ਇਹਨੂੰ ਕਿਤੇ ਵੀ ਲਾ ਕੇ, ਇੱਥੇ ਲਾ ਲਓ, ਇੱਥੇ ਲਾ ਲਓ, ਪੱਟ ਤੇ ਲਾ ਲਓ, ਉਰੇ ਲਾ ਲਓ, ਕਿਤੇ ਵੀ ਮਸਾਜ ਕਰ ਸਕਦੇ ਹੋ।
ਹਾਂਜੀ ਹਾਂਜੀ।
ਅਗਲਾ ਵੀ ਆਈਟਮ
ਅਗਲਾ ਵੀਰੇ ਆਪਣੇ ਕੋਲੇ ਆਉਂਦੀ ਹੈ ਮਸਾਜਰ ਗੰਨ। ਇਹ ਚਾਰਜ ਹੁੰਦੀ ਹੈ ਜੀ, ਤੇ ਇਹਦੇ ਨਾਲ ਆਉਂਦੇ ਨੇ ਆਪਾਂ ਨੂੰ ਚਾਰ ਅਟੈਚਮੈਂਟ, ਤਿੰਨ ਤੇ ਚਾਰ।
ਮਸਾਜਰ ਗੰਨ। ਹਾਂ, ਇੱਕ ਇਹ, ਦੋ, ਤਿੰਨ, ਚਾਰ। ਠੀਕ ਆ,
ਤੁਹਾਨੂੰ ਮੈਂ ਇਹਨਾਂ ਦੇ ਫੰਕਸ਼ਨ ਦੱਸਦਾ। ਆਹ ਹੁੰਦੀ ਆਪਣੀ ਰੀੜ੍ਹ ਦੀ ਹੱਡੀ ਵਾਸਤੇ, ਜਿਵੇਂ ਰੀੜ੍ਹ ਦੀ ਹੱਡੀ ਦੇ ਵਿੱਚ ਕਿਸੇ ਨੂੰ ਪੇਨ ਰਹਿੰਦਾ ਹੋਵੇ ਉਹਦੇ ਲਈ ਯੂਜ਼ ਕਰ ਸਕਦੇ ਹੋ।
ਠੀਕ ਹੈ ਜੀ। ਹਾਂ,
ਆਹ ਆਪਣੇ ਪੈਰਾਂ ਦੀ ਤਲੀਆਂ ਨੂੰ ਐਕੂਪ੍ਰੈਸ਼ਰ ਕਰਨ ਵਾਸਤੇ, ਠੀਕ ਹੈ ਜੀ।
ਠੀਕ ਹੈ ਜੀ।
ਆਹ ਆਪਣੇ ਜੋੜਾਂ ਵਾਸਤੇ।
ਜੋੜਾਂ ਵਾਸਤੇ
ਆਹ ਜਿੱਥੇ ਆਪਣੇ ਮਸਲ ਜ਼ਿਆਦਾ ਹੁੰਦੇ ਨੇ, ਮਤਲਬ ਮਾਸ ਜ਼ਿਆਦਾ ਹੁੰਦਾ, ਇਹ ਉਹਦੇ ਵਾਸਤੇ ਵਾਈਬ੍ਰੇਟ ਕਰਦੀ ਹੈ ਵੀਰੇ।
ਮਾਸ ਜ਼ਿਆਦਾ ਹੁੰਦਾ।
ਵਾਈਬ੍ਰੇਸ਼ਨ ਵੀ ਇਹਦੀ ਬਹੁਤ ਚੰਗੀ ਆ।
ਠੀਕ ਹੈ।
ਹਾਂਜੀ, ਇਹ ਵੀਰੇ ਸਾਢੇ ਛੇ ਸੌ ਚ ਆਪਾਂ ਘਰੇ ਭੇਜ ਦਿੰਦੇ ਹਾਂ, ਸਾਢੇ ਛੇ ਸੌ ਚ
ਕਿੰਨੇ ਰੁਪਏ ਦੀ ਹੈ ਬਈ ਇਹ? ਸਿਰਫ ਸਾਢੇ ਛੇ ਸੌ ਰੁਪਏ ਦੀ। ਲੈ ਵੀ ਮਿੱਤਰੋ, ਆਈਟਮ ਦੇ ਸਕਦੇ ਹੋ, ਪੂਰੀ ਹੈਵੀ ਹੈਗੀ ਤੇ ਸਿਰਫ ਸਾਢੇ ਛੇ ਸੌ ਰੁਪਏ ਦੀ ਤੁਹਾਡੇ ਘਰੇ ਆ ਜੂਗੀ ਇਹ।
ਘਰੇ ਭੇਜ ਦਾਂਗੇ ਵੀਰੇ।
ਅਗਲੀ ਆਈਟਮ ਬਈ?
ਉਸ ਤੋਂ ਬਾਅਦ ਜੇ ਮੰਨ ਲਓ ਬਈ ਆ ਕੋਈ ਵੀਰ ਕਹਿੰਦਾ ਵੀ ਮੈਨੂੰ ਸਿਰ ਦਰਦ ਰਹਿੰਦਾ, ਠੀਕ ਹੈ, ਉਹਦੇ ਵਾਸਤੇ ਆਪਾਂ ਆਹ ਲੈ ਕੇ ਆਏ ਡੱਡੂ ਜਾ।
ਹਾਂ, ਹੂੰ, ਠੀਕ ਆ, ਸਕਲਪ ਮਸਾਜਰ।
ਇਹ ਹੁੰਦਾ ਸਕਲਪ ਮਸਾਜਰ ਵੀਰੇ। ਹਾਂਜੀ,
ਲੈ ਵੀ ਮਿੱਤਰੋ, ਮਸਾਜ ਕਰਨ ਵਾਸਤੇ ਦੇਖ ਸਕਦੇ ਹੋ, ਕਿਤੇ ਵੀ ਤੁਸੀਂ ਮਸਾਜ ਕਰ ਸਕਦੇ ਹੋ ਸਿਰ।
ਜੇ ਕਿਸੇ ਦੇ ਵਾਲ ਵੀ ਝੜਦੇ ਨੇ ਉਹ ਵੀ ਇਹਦੇ ਨਾਲ ਰੁਕ ਜਾਂਦੇ ਨੇ।
ਹਾਂ
ਉਹ ਕਿਵੇਂ ਰੁਕਦੇ ਨੇ? ਅਗਲਾ ਕਹਿੰਦਾ ਮਸਾਜ ਨਾਲ ਕਿਵੇਂ ਰੁਕਦੇ ਨੇ?
ਹਾਂ ਹਾਂ
ਜੇ ਮੰਨ ਲਓ ਕਿਸੇ ਦੇ ਵਾਲ ਝੜਦੇ ਨੇ ਬਈ, ਆਪਦਾ ਤੇਲ ਲਾ ਲਓ ਸਰੋਂ ਦਾ ਜਾਂ ਕੋਈ ਹੋਰ ਤੇਲ ਲਾ ਲਓ, ਉਹਦੇ ਨਾਲ ਮਸਾਜ ਕਰੋ ਇਹਦੀ, ਕਿਉਂਕਿ ਮਸਾਜ ਨਾਲ ਤੇਲ ਆ ਜਿਹੜਾ ਅੰਦਰ ਰਚ ਜਾਂਦਾ ਸਾਰਾ।
ਹਾਂ, ਐਂ ਕਰ, ਸਹੀ ਗੱਲ ਆ ਨਾ ਯਾਰ, ਅੰਦਰ ਤੱਕ ਰੱਜ ਜਾਊਗਾ।
ਹਾਂਜੀ, ਇਹ ਵੀਰੇ ਹੈਗਾ ਸਾਰਾ ਸਾਢੇ ਛੇ ਸੌ ਰੁਪਏ ਦਾ।
ਇਹ ਕਿੰਨੇ ਰੁਪਈਆਂ ਦਾ ਬਾਈ? ਲੈ ਵੀ ਸਾਢੇ ਛੇ ਸੌ ਰੁਪਏ ਦਾ ਇਹ ਆ, ਦੇਖ ਸਕਦੇ ਹੋ, ਇਹ ਘੈਂਟ ਆਈਟਮ ਆ, ਹੈਵੀ ਆਈਟਮ ਆ ਪੂਰੀ।
ਹਾਂਜੀ, ਇਹ ਵੀਰੇ ਹੈਗਾ ਫੁੱਲ ਬਾਡੀ ਮਸਾਜਰ।
ਅੱਗੇ ਆ ਬਾਈ। ਲੈ ਵੀ ਇਹ ਆ ਫੁੱਲ ਬੋਡੀ ਮਸਾਜਰ।
ਹਾਂਜੀ, ਇਹਨੂੰ ਜਿੱਥੇ ਮਰਜ਼ੀ ਲਾ ਸਕਦੇ ਹੋ ਵੀਰੇ। ਨਾਲ ਇਹਦੇ ਤਿੰਨ ਅਟੈਚਮੈਂਟ ਆਉਂਦੇ ਨੇ ਆਪਾਂ ਨੂੰ।
ਹੂੰ ਹਾਂ
ਇਹਦੇ ਨਾਲ ਚਾਹੇ ਆਥਣ ਨੂੰ ਸੌ ਬੰਦਾ ਮਸਾਜ ਕਰ ਲੇ, ਇਹ ਤਾਂ ਵੀ ਨਹੀਂ ਦਬਦਾ, ਕਿਉਂਕਿ ਇਹ ਚਾਰਜ ਨਹੀਂ ਹੁੰਦਾ ਵੀ, ਇਹ ਲੀਡ ਤੇ ਚੱਲਦਾ।
ਹੂੰ ਅੱਛਾ, ਉਹ ਕਿਵੇਂ ਬਾਈ? ਲੈ ਵੀ ਲੀਡ ਤੇ ਚੱਲਦਾ, ਦੇਖ ਸਕਦੇ ਹੋਗੇ, ਬੜਾ ਹੈਵੀ ਆ ਯਾਰ ਇਹ ਤਾਂ।
ਹਾਂਜੀ, ਹੈ ਇਹ ਮੋਟਰ ਹੈ ਵੀ ਆ ਵੀਰੇ, ਪਿਓਰ ਕਾਪਰ ਦੀ ਮੋਟਰ ਹੈ ਇਹਦੇ ਵਿੱਚ।
ਹੂੰ, ਠੀਕ ਆ, ਠੀਕ ਆ, ਕੁਆਲਿਟੀ ਚੰਗੀ ਆ ਯਾਨੀ ਕਿ।
ਇਹ ਉਹ ਚੀਜ਼ ਆ ਬਾਈ ਜੀ, ਜਾਂ ਤਾਂ ਇਹਨੂੰ ਕਰਦੇ ਨੇ ਜਿੰਮ ਵਾਲੇ ਮੁੰਡੇ ਯੂਜ, ਜਾਂ ਕਰਦੇ ਨੇ ਡਾਕਟਰ ਯੂਜ।
ਹਾਂ, ਠੀਕ ਆ ਜੀ।
ਆਪਾਂ ਇਹੀ ਰੇਟ ਦੇ ਵਿੱਚ ਤੁਹਾਨੂੰ ਦੇ ਦਾਂਗੇ ਵੀ ਜਿਹੜੇ ਡਾਕਟਰ ਦੇ ਨਹੀਂ ਸਕਦੇ।
ਹੂੰ, ਕੀ ਰੇਟ ਹੈ ਇਹਦਾ ਬਈ?
ਇਹ ਸਾਰਾ ਸਾਢੇ ਅੱਠ ਸੌ ਰੁਪਏ ਦਾ ਜੀ।
ਲੈ ਵੀ ਸਾਢੇ ਅੱਠ ਸੌ ਰੁਪਏ ਦਾ। ਤਾਂ ਹੀ ਤੁਹਾਨੂੰ ਕਿਹਾ ਸੀ ਵੀ ਇੱਕ ਵਾਰੀ ਪੈਸੇ ਲਾਓ, ਉਮਰ ਭਰ ਲੋੜ ਨਹੀਂ ਹੈਗੀ ਨਾ।
ਹਾਂ, ਲੋੜ ਨਹੀਂ ਬਾਈ, ਇਹਨੂੰ ਕੁਝ ਵੀ ਨਹੀਂ ਹੁੰਦਾ ਬਾਈ।
ਇਹਨੂੰ ਹੁੰਦਾ ਵੀ ਕੁਛ ਨਹੀਂ ਮੈਨੂੰ ਲੱਗਦਾ ਨਾ। ਸਹੀ ਗੱਲ ਆ ਬਈ। ਲੈ ਮਿੱਤਰੋ, ਇਹ ਵੀ ਦੇਖ ਸਕਦੇ ਹੋਗੇ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ, ਬਾਕੀ ਘਰੇ ਬੈਠੇ ਵੀ ਮੰਗਵਾ ਸਕਦੇ ਹੋਗੇ। ਹੋਰ ਬਈ?
ਹੋਰ ਬਾਈ ਆਪਣੇ ਕੋਲੇ ਆਉਂਦਾ ਫੁੱਟ ਮਸਾਜਰ। ਜੇ ਮੰਨ ਲਓ ਕਿਸੇ ਦੇ ਪੈਰ ਦਰਦ ਕਰਦੇ ਨੇ, ਪੈਰਾਂ 'ਚ ਜਲਨ ਰਹਿੰਦੀ ਹੈ ਜਾਂ ਪੈਰ ਸੁੰਨ ਰਹਿੰਦੇ ਨੇ, ਜ਼ਿਆਦਾਤਰ ਮਰੀਜ਼ ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ ਉਹਨਾਂ ਦੇ ਪੈਰ ਸੁੰਨ ਰਹਿੰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਬਾਈ।
ਫੁੱਟ ਮਸਾਜ। ਹੂੰ, ਸੌਂਦੇ ਸੌਂਦੇ ਨੇ। ਹੂੰ, ਸਹੀ ਗੱਲ ਹੈ। ਹੂੰ
ਮੰਨ ਲਓ ਜੇ ਕਿਸੇ ਦੀ ਆਪਾਂ ਕਹਿੰਦੇ ਨਾ ਇੱਕ ਲੱਤ ਦਰਦ ਕਰ ਦਿੰਦੀ ਆ, ਇਹ ਉਹ ਵੀ ਹਟਾ ਦਿੰਦਾ ਬਾਈ।
ਹੂੰ, ਉਹ ਵੀ ਹਟਾ।
ਆਪਣੇ ਕੋਲੇ ਰਿਜ਼ਲਟ ਨੇ ਇਹਦੇ।
ਇਹ ਕਿੰਨੇ ਰੁਪਈਆਂ ਦਾ ਬਾਈ?
ਇਹ ਵੀਰੇ ਸਾਰਾ ਢਾਈ ਸੌ ਰੁਪਏ ਦਾ।
ਲੈ ਵੀ ਸਿਰਫ ਢਾਈ ਸੌ ਰੁਪਏ ਦਾ, ਜਾਣੀ ਕਿ ਬਈ ਰੇਟ ਕੁਛ ਵੀ ਨਹੀਂ ਯਾਰ, ਪੰਜ ਸੌ, ਛੇ ਸੌ, ਡੇਢ ਸੌ, ਢਾਈ ਸੌ ਊਂ ਹੀ ਖਾ ਜਾਣਾ।
ਆਪਾਂ ਉਹੀ ਖਾ ਜਾਂਦੇ ਆ ਬਾਈ ਖੜੇ ਖੜੇ।
ਮੈਨੂੰ ਲੱਗਦਾ ਟੋਟਲ ਆਈਟਮ ਹੋਣਗੀਆਂ ਮਸਾਂ ਮਸਾਂ ਦੋ ਹਜ਼ਾਰ ਦੀਆਂ ਵੀ ਨਹੀਂ ਹੋਣੀਆਂ ਇਹ, ਹਨਾ ਜੀ?
ਹਾਂ, ਇੰਨੇ ਕੀ ਹੋਣਗੇ
ਲੈ ਵੀ ਸਾਰੀਆਂ ਚਾਹੇ ਤੁਸੀਂ ਕੱਲੀ ਕੱਲੀ ਕੋਈ ਵੀ ਇਹਦੇ ਵਿੱਚੋਂ ਮੰਗਵਾ ਸਕਦੇ ਹੋਗੇ ਤੇ ਰਿਲੈਕਸ ਫੀਲ ਕਰੋਗੇ ਪੱਕਾ।
ਕਰੋਗੇ ਪੱਕਾ ਬਾਈ, ਆਪਣੀ ਗਰੰਟੀ ਆ।
ਠੀਕ ਹੈ ਜੀ। ਹਾਂ ਜੀ, ਠੀਕ ਹੈ ਜੀ। ਮਿਲਣਗੇ ਕਿੱਥੋਂ ਬਾਈ ਜੇ ਆਪਾਂ ਲੈ ਕੇ ਜਾਣੇ ਹੋਣ?
ਆਪਣਾ ਪਿੰਡ ਆ ਵੀਰੇ ਲੌਂਗੋਵਾਲ ਅਨਾਜ ਮੰਡੀ ਦੇ ਵਿੱਚ ਆਪਣੀ ਸੱਤ ਨੰਬਰ ਦੁਕਾਨ ਹੈ, ਸਰਪੰਚ ਦੀ ਦੁਕਾਨ, ਜਿਹਨੂੰ ਮਰਜ਼ੀ ਆ ਕਹਿ ਦਿਓ ਆ ਕੇ।
ਹਾਂਜੀ, ਲੈ ਵੀ ਮਿੱਤਰੋ ਆ ਜਾਓ, ਬਾਕੀ ਨੰਬਰ ਹੈਗਾ ਸਕਰੀਨ ਦੇ ਉੱਪਰ, ਜਾਣਕਾਰੀ ਲੈ ਲਓ।
ਹਾਂਜੀ,
ਧੰਨਵਾਦ।
ਧੰਨਵਾਦ।